ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel Jawandha stenography ਤੇ। ਜਿਹੜੇ ਸਾਥੀ ਅੱਜ ਸਾਡੇ ਨਾਲ ਪਹਿਲੀ ਵਾਰ ਜੁੜੇ ਨੇ, ਉਹ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਜੋ ਅਸੀਂ ਵੱਖ-ਵੱਖ ਟੈਸਟ ਤੇ ਡਿਕਟੇਸ਼ਨਾਂ ਸਮੇਂ-ਸਮੇਂ ਤੇ ਅਪਲੋਡ ਕਰ ਰਹੇ ਹਾਂ ਆਪਣੇ ਚੈਨਲ ਤੇ, ਉਹ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ ਤੇ ਤੁਸੀਂ ਆਪਣੇ ਪੇਪਰ ਦੀ ਬੜੇ ਵਧੀਆ ਤਰੀਕੇ ਨਾਲ ਤਿਆਰੀ ਕਰ ਸਕੋ। ਅੱਜ ਆਪਾਂ ਐਤਵਾਰ ਜਿਹੜੀ ਟੈਸਟ ਸੀਰੀਜ਼ ਆਪਾਂ ਚਲਾਈ ਹੋਈ ਹੈ, ਉਸ ਦਾ 44 ਨੰਬਰ ਪੇਪਰ ਜਿਹੜਾ ਕਰਨ ਜਾ ਰਹੇ ਹਾਂ। ਪਹਿਲਾਂ ਆਪਾਂ 1 ਮਿੰਟ ਦਾ ਟਰਾਇਲ ਤੁਹਾਨੂੰ ਬੋਲਾਂਗੇ, ਉਸ ਤੋਂ ਬਾਅਦ ਆਪਾਂ ਨਾਲ ਦੀ ਨਾਲ ਪੇਪਰ ਲਿਖਾਂਗੇ। Ready, start. Punjab ਦੀ ਇਹ ਬਦਕਿਸਮਤੀ ਰਹੀ ਹੈ ਕਿ ਸਾਲ 1966 ਵਿੱਚ ਪੰਜਾਬ ਦੇ ਪੁਨਰਗਠਨ ਤੋਂ ਬਾਅਦ ਇੱਥੇ ਬਹੁਤੀਆਂ ਸਰਕਾਰਾਂ ਨੇ ਸੂਬੇ ਦੀ ਆਰਥਿਕਤਾ ਦਾ ਅਨੇਕਾਂ ਤਰ੍ਹਾਂ ਨਾਲ ਭੱਠਾ ਬਿਠਾਇਆ ਹੈ। ਡੰਡੀ। ਇਸੇ ਕਰਕੇ ਹਰ ਬੀਤੇ ਸਾਲ ਉਹਨਾਂ ਨੇ ਪੰਜਾਬ ਸਿਰ ਕਰਜ਼ਿਆਂ ਦੀ ਪੰਡ ਨੂੰ ਹੋਰ ਵੀ ਭਾਰਾ ਕੀਤਾ ਹੈ। ਡੰਡੀ। ਅੱਜ ਇਸ ਪੰਡ ਨਾਲ ਪੰਜਾਬ ਦੀ ਕਮਰ ਟੁੱਟਣ ਤੋਂ ਪਹਿਲਾਂ ਪੂਰੀ ਤਰ੍ਹਾਂ ਕੁੱਬੀ ਹੋਈ ਦਿਖਾਈ ਦੇ ਰਹੀ ਹੈ। ਡੰਡੀ। ਇਸ ਪੰਡ ਨੂੰ ਹਲਕਾ ਕਰਨ ਅਤੇ ਸਰਕਾਰੀ ਤੰਤਰ ਨੂੰ ਚੱਲਦਾ ਰੱਖਣ ਦਾ ਸੌਖਾ ਤਰੀਕਾ ਇਹ ਹੈ ਕਿ ਸੂਬੇ ਦੀਆਂ ਸਰਕਾਰੀ ਜਾਇਦਾਦਾਂ। ਹਾਂਜੀ, ਟਰਾਇਲ ਤੁਹਾਡਾ ਇੱਥੇ ਖਤਮ ਹੁੰਦਾ। ਹੁਣ ਆਪਾਂ ਟੈਸਟ ਲਿਖਾਂਗੇ। Ready, start. ਪੁਰਾਣੇ ਸਮਿਆਂ ਵਿੱਚ ਆਟਾ, ਚੌਲ, ਦਾਣੇ ਪਾਉਣ ਲਈ ਮੱਟੀਆਂ ਦੀ ਵਰਤੋਂ ਕਰਿਆ ਕਰਦੇ ਸਨ। ਡੰਡੀ। ਇਹਨਾਂ ਮੱਟੀਆਂ ਬਣਾਉਣ ਦੀ ਕਲਾ ਸਾਡੀਆਂ ਸੁਆਣੀਆਂ ਭਲੀ-ਭਾਂਤੀ ਜਾਣੂ ਸਨ। ਡੰਡੀ। ਉਹ ਇਕੱਲੀ ਜਾਂ ਦੋ ਮੱਟੀਆਂ ਨੂੰ ਜੋੜ ਕੇ ਵੀ ਬਣਾਉਂਦੀਆਂ ਸਨ। ਡੰਡੀ। ਮੱਟੀਆਂ ਬਣਾਉਣ ਲਈ ਚੀਕਣੀ ਮਿੱਟੀ ਲਈ ਜਾਂਦੀ ਹੈ। ਡੰਡੀ। ਚੀਕਣੀ ਮਿੱਟੀ ਨੂੰ ਭਿੱਜਣੀ ਪਾਇਆ ਜਾਂਦਾ ਹੈ। ਡੰਡੀ। ਜਦੋਂ ਮਿੱਟੀ ਪਾਣੀ ਨਾਲ ਪੂਰੀ ਤਰ੍ਹਾਂ ਭਰ ਜਾਂਦੀ ਹੈ ਤਾਂ ਇਸ ਵਿੱਚ ਥੋੜ੍ਹੀ ਜਿਹੀ ਤੂੜੀ ਪਾ ਦਿੱਤੀ ਜਾਂਦੀ ਹੈ। ਡੰਡੀ। ਬਾਅਦ ਵਿੱਚ ਇਸ ਨੂੰ ਪੂਰੀ ਤਰ੍ਹਾਂ ਘਾਣੀ ਕੀਤਾ ਜਾਂਦਾ ਹੈ। ਡੰਡੀ। ਮੱਟੀਆਂ ਦੀ ਉਸਾਰੀ ਉਸ ਥਾਂ `ਤੇ ਕੀਤੀ ਜਾਂਦੀ ਹੈ ਜਿੱਥੇ ਮੀਂਹ ਕਣੀ ਦਾ ਡਰ ਨਾ ਹੋਵੇ। ਡੰਡੀ। ਸਭ ਤੋਂ ਪਹਿਲਾਂ ਮੱਟੀਆਂ ਦਾ ਥੱਲਾ ਪਾਇਆ ਜਾਂਦਾ ਹੈ। ਡੰਡੇ। ਥੱਲੇ ਹੇਠ ਥੋੜ੍ਹੀ ਜਿਹੀ ਤੂੜੀ ਖਿਲਾਰ ਲਈ ਜਾਂਦੀ ਹੈ ਤਾਂ ਥੱਲੇ ਨੂੰ ਜ਼ਮੀਨ ਤੋਂ ਆਸਾਨੀ ਨਾਲ ਛੁਡਵਾਇਆ ਜਾਵੇ। ਡੰਡੇ। ਥੱਲੇ ਉੱਤੇ ਵਰਗਾਕਾਰ ਰੂਪ ਜਾਂ ਸ਼ਕਲ ਵਿੱਚ ਮੱਟੀਆਂ ਦੀ ਉਥਾਂ ਵੱਲ ਨੂੰ ਉਸਾਰੀ ਕੀਤੀ ਜਾਂਦੀ ਹੈ। ਡੰਡੇ। 3-4 ਫੁੱਟ ਤੱਕ ਪਹੁੰਚ ਕੇ ਮੱਟੀਆਂ ਦੇ ਮੂੰਹ ਬਣਾਏ ਜਾਂਦੇ ਹਨ। ਡੰਡੇ। ਇਹਨਾਂ ਦੇ ਮੂੰਹ 3-4 ਇੰਚ ਅਰਧ ਵਿਆਸ ਵਾਲੇ ਚੱਕਰੀ ਰੂਪ ਹੁੰਦੇ ਹਨ। ਡੰਡੇ। ਇਹਨਾਂ ਦੇ ਮੂੰਹਾਂ ਉੱਤੇ ਚਾਟੀ, ਘੜੇ ਜਾਂ ਦਤੂਨੇ ਦਾ ਉੱਪਰਲਾ ਹਿੱਸਾ ਤੋੜ ਕੇ ਲਾਇਆ ਜਾਂਦਾ ਹੈ। ਡੰਡੇ। ਪੂਰੀ ਸਿਰਜਣਾ ਤੋਂ ਬਾਅਦ ਇਹਨਾਂ ਨੂੰ ਨਮੀ ਰਹਿਤ ਕੀਤਾ ਜਾਂਦਾ ਹੈ। ਡੰਡੇ। ਫਿਰ ਇਸ ਉੱਤੇ ਗੋਲੂ ਫੇਰਿਆ ਜਾਂਦਾ ਹੈ ਤੇ ਕਈ ਪ੍ਰਕਾਰ ਦੀ ਡਿਜ਼ਾਈਨਿੰਗ, ਵੇਲ ਬੂਟੀਆਂ ਅਤੇ। ਹਾਂਜੀ, 2 ਮਿੰਟ ਦੀ ਬ੍ਰੇਕ ਹੈ। 2 ਮਿੰਟ ਦੀ ਬ੍ਰੇਕ ਤੋਂ ਬਾਅਦ ਤੁਹਾਨੂੰ ਅਗਲਾ ਪੈਰਾ ਜਿਹੜਾ ਡਿਕਟੇਟ ਕੀਤਾ ਜਾਵੇਗਾ। ਵੀਡੀਓ ਖਾਲੀ ਚੱਲੂਗੀ ਤੇ ਤੁਸੀਂ ਆਪਣਾ ਪੈਰਾ ਜਿਹੜਾ ਉਹ ਪੜ੍ਹ ਲੈਣਾ।
ਹਾਂਜੀ, ਸੈਕਿੰਡ ਪੈਰਾਗ੍ਰਾਫ ਲਿਖਾਂਗੇ। Ready, start. ਮਾਲਵੇ ਦੇ ਮਹਾਨ ਦਰਵੇਸ਼ ਭਾਈ ਮੂਲ ਚੰਦ ਸਾਹਿਬ ਦਾ ਜਨਮ ਬਠਿੰਡਾ ਦੇ ਵਸਨੀਕ ਦੁੱਗਲ ਖੱਤਰੀ ਪਰਿਵਾਰ ਵਿੱਚ 1648 ਈਸਵੀ ਨੂੰ ਹੋਇਆ। ਡੰਡੇ। ਪਿਤਾ ਸਿੱਧੀ ਚੰਦ ਜੀ ਦੁਕਾਨਦਾਰੀ ਕਰਦੇ ਸਨ। ਡੰਡੇ। ਭਾਈ ਸੰਤੋਖ ਸਿੰਘ ਦੇ ਮਹਾਨ ਗ੍ਰੰਥ ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ ਅਨੁਸਾਰ ਸਿੱਧੀ ਚੰਦ ਦੇ ਘਰ ਸੰਤਾਨ ਨਹੀਂ ਸੀ। ਡੰਡੇ। ਸੰਤਾਨ ਪ੍ਰਾਪਤ ਕਰਨ ਦੀ ਲਾਲਸਾ ਨਾਲ ਸਿੱਧੀ ਚੰਦ ਆਪਣੇ ਵੱਡੇ ਭਰਾ ਬਿਧੀ ਚੰਦ ਦੇ ਨਾਲ ਮਿਲ ਕੇ ਸੰਤਾਂ ਤੇ ਉੱਚ ਕੋਟੀ ਦੇ ਦੇਵ ਪੁਰਸ਼ਾਂ ਦੀ ਸੇਵਾ ਕਰਿਆ ਕਰਦਾ ਸੀ। ਡੰਡੀ। ਉਸ ਵੇਲੇ ਬਠਿੰਡਾ ਦਾ ਅਨਾਜ ਵਪਾਰੀ ਬ੍ਰਾਹਮਣ ਗੰਗਾ ਰਾਮ ਗੁਰੂ ਘਰੋਂ ਵਡੇਰੀ ਬਖਸ਼ਿਸ਼ ਪ੍ਰਾਪਤ ਕਰਕੇ ਬਠਿੰਡੇ ਪਰਤ ਆਇਆ। ਡੰਡੇ। ਗੰਗਾ ਰਾਮ ਨੇ ਅੰਮ੍ਰਿਤ ਸਰੋਵਰ ਦੇ ਨਿਰਮਾਣ ਸਮੇਂ 500 ਮਣ ਅਨਾਜ ਲੰਗਰ ਲਈ ਭੇਟ ਕਰਕੇ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ 1588 ਈਸਵੀ ਵਿੱਚ ਰਿੱਧੀਆਂ ਸਿੱਧੀਆਂ ਪ੍ਰਾਪਤ ਕਰ ਲਈਆਂ ਸਨ। ਡੰਡੇ। ਸਿੱਧੀ ਚੰਦ ਨੇ ਬ੍ਰਾਹਮਣ ਗੰਗਾ ਰਾਮ ਦੀ ਸੇਵਾ ਕਰਕੇ ਉਸ ਨੂੰ ਪ੍ਰਸੰਨ ਕਰ ਦਿੱਤਾ। ਡੰਡੇ। ਇੱਕ ਦਿਨ ਸਿੱਧੀ ਚੰਦ ਨੇ ਇੱਛਾ ਜ਼ਾਹਰ ਕੀਤੀ ਕਿ ਜਦੋਂ ਬ੍ਰਾਹਮਣ ਗੰਗਾ ਰਾਮ ਨੇ ਅੰਤਰ ਧਿਆਨ ਹੋ ਕੇ ਦੇਖਿਆ ਕਿ ਸਿੱਧੀ ਚੰਦ ਨੂੰ ਸੇਵਾ ਦਾ ਫਲ ਤਾਂ ਮਿਲਣਾ ਹੀ ਚਾਹੀਦਾ ਸੀ। ਡੰਡੇ। ਇਸ ਲਈ ਗੰਗਾ ਰਾਮ ਨੇ ਸੁਭਾਵਿਕ ਬਚਨ ਕਰ ਦਿੱਤਾ ਸੀ, ਬ੍ਰਾਹਮਣ ਗੰਗਾ ਰਾਮ ਦੇ ਅਸ਼ੀਰਵਾਦ ਨਾਲ ਜੰਮੇ ਇਸ ਬਾਲਕ ਮੂਲ ਚੰਦ ਨੇ ਬਚਪਨ ਵਿੱਚ ਹੀ ਅਨੇਕ ਅਲੌਕਿਕ ਕਾਰਜ ਕਰ ਦਿਖਾਏ। ਮੂਲ ਚੰਦ।